ਜ਼ਮੀਨ ਜੱਟ ਦੀ ਮਾਂ ਹੁੰਦੀ ਆ। ਤੁਸੀਂ ਇਹ ਨਾ ਸੋਚੋ ਵੀ ਅੱਜ ਸਰਕਾਰ ਗਵਾਂਢੀਆਂ ਦੀ ਜ਼ਮੀਨ ਖੋਹ ਰਹੀ ਆ, ਅਸੀਂ ਬਚ ਗਏ। ਵੈਸੇ ਵੀ ਇੱਕ ਭੁਲੇਖਾ ਸਾਰਿਆਂ ਵਿੱਚ ਹੁੰਦਾ ਵੀ ਫਲਾਣਾ ਮਰ ਗਿਆ, ਮੈਂ ਕਿਹੜਾ ਮਰਨਾ। ਉਹੀ ਕੰਮ ਇਹ ਆ, ਜੇ ਅੱਜ ਗਵਾਂਢੀਆਂ ਦੀ ਜ਼ਮੀਨ ਖੋਹੀ ਜਾ ਰਹੀ ਆ ਤਾਂ ਕੱਲ੍ਹ ਨੂੰ ਵਾਰੀ ਤੁਹਾਡੀ ਵੀ ਆਉਣੀ ਆ। ਇੱਕ ਗੱਲ ਯਾਦ ਰੱਖਿਓ, ਤੁਹਾਡੇ ਜਵਾਕ ਵਿਆਹ ਨਹੀਂ ਹੋਣੇ ਜੇ ਜ਼ਮੀਨ ਚਲੀ ਗਈ। ਤੁਹਾਡੇ ਘਰ ਦੇ ਵਿੱਚ ਭੰਗ ਭੁੱਜੂਗੀ। ਜ਼ਮੀਨਾਂ ਨਾਲ ਸਰਦਾਰੀਆਂ ਨੇ ਤੁਹਾਡੀਆਂ, ਪੰਜਾਬ ਦੇ ਲੋਕੋ। ਜਦੋਂ ਕਿਸੇ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦਾ ਕੋਈ ਇਕੱਠ ਰੱਖਦਾ, ਕੋਈ ਪਿੰਡ ਵਾਲਾ ਰੱਖਦਾ, ਕੋਈ ਹੋਰ ਰੱਖਦਾ, ਉੱਥੇ ਸੱਦੇ ਦੀ ਉਡੀਕ ਨਾ ਕਰੋ। ਮੈਂ ਸਾਰੇ ਲੀਡਰਾਂ ਨੂੰ ਵੀ ਬੇਨਤੀ ਕਰਦਾ, ਸਾਡੇ ਸਤਿਕਾਰਯੋਗ ਨੇ ਸਾਰੇ ਉਸ ਏਰੀਏ ਦੇ ਆਂਢੀ ਗੁਆਂਢੀ ਲੋਕਾਂ ਨੂੰ, ਜਿੰਨੇ ਵੀ ਨੇ, ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਇਸ ਸੱਦੇ ਦੀ ਉਡੀਕ ਨਾ ਕਰੋ ਕਿ ਪਿੰਡ ਵਾਲਿਆਂ ਨੇ ਮੈਨੂੰ ਬੁਲਾਇਆ ਨਹੀਂ। ਲੀਡਰਾਂ ਨੂੰ ਵੀ ਖਾਸ ਕਰਕੇ ਬੇਨਤੀ ਆ ਕਿ ਆਪਣੀਆਂ ਪਾਰਟੀਆਂ ਸਾਈਡ 'ਤੇ ਰੱਖ ਦਿਓ, ਜ਼ਮੀਨ ਬਚਾਉਣ ਦੇ ਲਈ ਕਿਸਾਨਾਂ ਦੀ, ਜੱਟਾਂ ਦੀ ਮਦਦ ਕਰੋ। ਜੇ ਜ਼ਮੀਨ ਨਾ ਰਹੀ, ਤੁਹਾਡੀਆਂ ਲੀਡਰੀਆਂ ਕਿਸੇ ਨਹੀਂ ਪੁੱਛਣੀਆਂ ਇੱਥੇ। ਸੋ ਮੈਂ ਤੁਹਾਨੂੰ ਫੇਰ ਕਹਿਣਾ, ਤੁਹਾਡੇ ਬੱਚੇ ਨਹੀਂ ਵਿਆਹ ਹੋਣੇ ਜੇ ਤੁਹਾਡੇ ਹੱਥੋਂ ਜ਼ਮੀਨਾਂ ਖੁੱਸ ਗਈਆਂ। ਸੋ ਜਿੱਥੇ ਕਿਤੇ ਵੀ ਜ਼ਮੀਨ ਪ੍ਰਾਪਤੀ ਸੰਘਰਸ਼ ਦੇ ਲਈ ਇਕੱਠ ਹੁੰਦਾ ਏ, ਉੱਥੇ ਬਿਨਾਂ ਬੁਲਾਏ ਘੱਟੋ ਘੱਟ ਉਹਨਾਂ ਦੇ ਉਸ ਸੰਘਰਸ਼ ਵਿੱਚ ਜਾ ਕੇ ਸ਼ਾਮਲ ਹੋਵੋ। ਉਹ ਘੱਟੋ ਘੱਟ ਸਰਕਾਰ ਨੂੰ ਇਹ ਤਾਂ ਲੱਗੇ ਵੀ ਇਹਦੇ ਨਾਲ ਇੰਨੇ ਲੋਕ ਖੜ੍ਹੇ ਨੇ, ਇਹ ਜ਼ਮੀਨਾਂ ਬਚਾਉਣੀਆਂ ਚਾਹੁੰਦੇ ਨੇ। ਸੋ ਬੇਨਤੀ ਆ, ਸੱਦਾ ਪੱਤਰ ਦੀ ਉਡੀਕ ਨਾ ਕਰਿਆ ਕਰੋ, ਜ਼ਮੀਨਾਂ ਬਚਾ ਲਓ। ਜੇ ਜ਼ਮੀਨਾਂ ਬਚ ਗਈਆਂ ਤਾਂ ਪੰਜਾਬ ਬਚ ਜੂ, ਜੇ ਪੰਜਾਬ ਬਚ ਗਿਆ ਤਾਂ ਤੁਸੀਂ ਬਚੋਗੇ, ਜੇ ਤੁਸੀਂ ਬਚੋਗੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਫਸਲਾਂ ਬਚ ਜਾਣਗੀਆਂ। ਚਾਹੇ ਦੁਕਾਨਦਾਰ ਹੋ, ਚਾਹੇ ਵਪਾਰੀ ਹੋ, ਚਾਹੇ ਦਿਹਾੜੀਦਾਰ ਹੋ, ਚਾਹੇ ਕੁਛ ਹੋਰ ਛੋਟਾ ਮੋਟਾ ਕੰਮ ਕਰਦੇ ਹੋ, ਕਿਰਪਾ ਕਰਕੇ ਇਸ ਟਾਈਮ ਉਹ ਜ਼ਮੀਨ ਬਚਾਉਣ ਦੀ ਲੋੜ ਆ ਜਿਹੜੀ ਜ਼ਮੀਨ ਦੇ ਨਾਲ ਪੰਜਾਬ ਦਾ ਸਾਰਾ ਭਾਈਚਾਰਾ ਜੁੜਿਆ ਹੋਇਆ। ਸੋ ਬੇਨਤੀ ਆ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿ ਜ਼ਮੀਨਾਂ ਬਚਾਉਣ ਦੇ ਲਈ ਜਿਹਦੇ 'ਤੇ ਬਿਪਤਾ ਆਈ ਆ, ਉਹਦੇ ਨਾਲ ਜਾ ਕੇ ਖੜ੍ਹੋ, ਬਿਨਾਂ ਕਿਸੇ ਸੱਦੇ ਪੱਤਰ ਦੇ ਖੜ੍ਹੋ। ਮੈਂ ਫੇਰ ਕਹਿਣਾ, ਤੁਹਾਡੇ ਜਵਾਕ ਨਹੀਂ ਵਿਆਹ ਹੋਣਾ ਏ ਜੇ ਤੁਹਾਡੇ ਹੱਥੋਂ ਜ਼ਮੀਨਾਂ ਖਿੱਸ ਗਈਆਂ। ਅੱਜ ਤੁਹਾਡੀਆਂ ਜ਼ਮੀਨਾਂ ਖੋਹ ਰਹੇ ਨੇ, ਹੋ ਸਕਦਾ ਕੱਲ੍ਹ ਨੂੰ ਤੁਹਾਡੇ ਘਰ ਵੀ ਖੋਹ ਲੈਣ, ਕਿਉਂਕਿ ਹਕੂਮਤੀ ਲਾਣਾ ਪੂਰੀ ਤਰ੍ਹਾਂ ਸਾਮਰਾਜਵਾਦ ਦੇ ਹੱਥਾਂ ਵਿੱਚ ਚੜ੍ਹ ਚੁੱਕਿਆ ਇਸ ਟਾਈਮ। ਸੋ ਬੇਨਤੀ ਆ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ, ਸਰਕਾਰਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਉਹਨਾਂ ਦਾ ਜਵਾਬ ਦੇਣ ਦੇ ਲਈ ਜੋਸ਼ ਦੇ ਨਾਲ ਨਾਲ ਹੋਸ਼ ਤੋਂ ਕੰਮ ਲਿਆ ਕਰੋ। ਕਈ ਵਾਰ ਕੁਛ ਕੰਮ ਸਮਾਰਟ ਤਰੀਕੇ ਨਾਲ ਕਰੇ ਤੇ ਕਾਮਯਾਬ ਹੋ ਜਾਂਦੇ ਨੇ। ਵਿਚਾਰਾਂ ਦੀ ਲੜਾਈ ਲੜ ਕੇ ਅੱਗੇ ਵਧੋ। ਸੋ ਮੇਰੀ ਬੇਨਤੀ ਆ, ਫੇਰ ਵਾਰ-ਵਾਰ ਮੈਂ ਬੇਨਤੀ ਕਰਦਾ, ਸੱਦੇ ਪੱਤਰ ਦੀ ਉਡੀਕ ਨਾ ਕਰਿਆ ਕਰੋ, ਖਾਸ ਕਰ ਲੀਡਰ। ਜੇ ਤੁਹਾਡੇ ਏਰੀਏ ਵਿੱਚ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਜ਼ਮੀਨ ਦੇ ਵਿੱਚ, ਵੀ ਸਰਕਾਰ ਜ਼ਮੀਨ ਧੱਕੇ ਨਾਲ ਲੈ ਰਹੀ ਆ, ਕਬਜ਼ਾ ਕਰ ਰਹੀ ਆ, ਉਹਦੇ ਨਾਲ ਜਾ ਕੇ ਖੜ੍ਹਨ ਦੀ ਕੋਸ਼ਿਸ਼ ਕਰੋ। ਅੱਜ ਜੇ ਤੁਸੀਂ ਕਿਸੇ ਨਾਲ ਖੜ੍ਹੋਗੇ, ਕੱਲ੍ਹ ਨੂੰ ਤੁਹਾਡੇ ਨਾਲ ਵੀ ਲੋਕ ਖੜ੍ਹਨਗੇ। ਤੋ ਬੇਨਤੀ ਆ, ਆਓ ਆਪਣੀਆਂ ਜ਼ਮੀਨਾਂ, ਪੰਜਾਬ ਦੀਆਂ ਜ਼ਮੀਨਾਂ ਬਚਾਉਣ ਦੇ ਲਈ ਜ਼ਮੀਨ ਬਚਾਓ ਸੰਘਰਸ਼ ਕਮੇਟੀਆਂ ਦੇ ਸੰਘਰਸ਼ ਵਿੱਚ ਕੁੱਦੀਏ। ਧੰਨਵਾਦ।